ਲੰਗੇਆਣੇ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ। ਜੋ ਹੁਣ ਤੱਕ ਦੀ ਤਫਤੀਸ਼ ਚ ਆਇਆ ਹੈ, ਬਾਕੀ ਤਾਂ ਗੱਲਾਂ ਬਾਅਦ 'ਚ ਸਾਹਮਣੇ ਆਉਣਗੀਆਂ। ਇਹ ਇੱਕ ਹਰਮਨ ਹੈਗਾ ਮਹਿਰਿਆਂ ਦਾ ਮੁੰਡਾ ਤੇ ਇੱਕ ਹੈਗਾ ਕੁਲਤਾਰ ਸਿੰਘ ਏਲੀਅਸ ਬਿੱਲਾ ਪੁੱਤਰ ਚਮਕੌਰ ਸਿੰਘ, ਜੋ ਵਿਹੜੇ ਦਾ ਹੈਗਾ, ਇਹ ਐਸਸੀ ਹੈਗਾ। ਇਹਨਾਂ ਦੀ ਆਪਸ 'ਚ ਕਿਸੇ ਗੱਲ ਤੇ ਬੋਲ ਬੁਲਾਰਾ ਹੋਇਆ ਸੀਗਾ ਤੇ ਜਿਹੜਾ ਕੁ- ਲੰਗੇਆਣੇ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ, ਜਿਹਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗੇਆਣਾ ਪੁਰਾਣਾ, ਉਹਦੇ ਗੋਲੀ ਲੱਗਣ ਕਾਰਨ ਉਹ ਹਸਪਤਾਲ ਲੈ ਕੇ ਗਏ ਸੀ, ਜਿਹਦੀ ਡੈਥ ਹੋ ਚੁੱਕੀ ਹੈ। ਇੱਕ ਬੰਦਾ ਹੋਰ ਸੀਗਾ ਸਨੀ, ਜਿਹਦੇ ਵੀ ਕੁਝ ਛਰਰੇ ਲੱਗੇ ਸੀਗੇ, ਉਹ ਹਸਪੀਟਲ ਚੋਂ ਮ, ਚਲਾ ਗਿਆ ਹੈਗਾ, ਉਹ ਇਲਾਜ ਕਰਾ ਕੇ, ਮੁੱਢਲਾ ਇਲਾਜ ਕਰਾ ਕੇ ਚਲਾ ਗਿਆ ਹੈਗਾ, ਉੱਥੇ ਨਹੀਂ ਹਾਜ਼ਰ ਹੈਗਾ। ਜੋ ਹੁਣ ਤੱਕ ਦੀ ਤਫਤੀਸ਼ ਚ ਆਇਆ ਹੈ, ਬਾਕੀ ਤਾਂ ਗੱਲਾਂ ਬਾਅਦ 'ਚ ਸਾਹਮਣੇ ਆਉਣਗੀਆਂ। ਇਹ ਇੱਕ ਹਰਮਨ ਹੈਗਾ ਮਹਿਰਿਆਂ ਦਾ ਮੁੰਡਾ ਤੇ ਇੱਕ ਹੈਗਾ ਕੁਲਤਾਰ ਸਿੰਘ ਏਲੀਅਸ ਬਿੱਲਾ ਪੁੱਤਰ ਚਮਕੌਰ ਸਿੰਘ, ਜੋ ਵਿਹੜੇ ਦਾ ਹੈਗਾ, ਇਹ ਐਸਸੀ ਹੈਗਾ। ਇਹਨਾਂ ਦੀ ਆਪਸ 'ਚ ਕਿਸੇ ਗੱਲ ਤੇ ਬੋਲ ਬੁਲਾਰਾ ਹੋਇਆ ਸੀਗਾ ਤੇ ਜਿਹੜਾ ਕੁਲਤਾਰ ਸੀਗਾ ਉਹ ਬਰਸੀ ਤੇ ਵਾਸਤੇ ਜਾ ਰਿਹਾ ਸੀ ਆਪਣੇ ਪਰਿਵਾਰ ਨਾਲ ਤੇ ਹਰਮਨ ਵੱਲੋਂ ਇੱਕ ਬਲਦੇਵ ਦੇਬਾ ਹੈਗਾ, ਉਹਨੇ ਉਹਦੀ ਬਾਂਹ ਫੜ ਕੇ ਉਹਨੂੰ ਰੋਕ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਪੁੱਛਿਆ ਵੀ ਤੂੰ ਕਿਉਂ ਅੱਖਾਂ ਕੱਢਦਾ ਹੈਗਾ, ਜਿਸ ਗੱਲ ਤੇ ਇਹਨਾਂ ਦਾ ਟਸਲ ਹੋ ਗਈ ਤੇ ਉਹਨੇ ਜਿਹੜਾ ਹੈਗਾ ਕੁਲਤਾਰ ਹੈ, ਉਹਨੇ ਆਪਦੇ ਸਾਥੀ ਕਾਲੀ ਸਕਾਰਪੀਓ ਤੇ ਕੋਈ ਮੋਗੇ ਤੋਂ ਆਏ ਨੇ, ਜੋ ਹੁਣ ਤੱਕ ਪਤਾ ਲੱਗਿਆ, ਉਹ ਅ, ਮਾਰੂ ਹਥਿਆਰਾਂ ਨਾਲ ਲੈਸ ਸੀਗੇ, ਉਹਨਾਂ ਨੇ ਆ ਕੇ ਗੋਲੀ ਚਲਾਈ। ਇਹਨਾਂ ਨੇ ਜਿਹੜਾ ਇਹ ਹਰਮਨ ਪਾਰਟੀ ਹੈਗੀ ਹੈ, ਇਹਨਾਂ ਨੇ ਪੱਥਰਬਾਜੀ ਕੀਤੀ, ਜਿਸ ਦੇ ਵਿੱਚ ਮਤਲਬ ਇਹਦੇ ਜਿਹੜਾ ਦੋ ਬੰਦੇ ਦੇ ਇੰਜਰੀਜ਼ ਲੱਗੀਆਂ ਨੇ, ਇੱਕ ਤਾਂ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗੇਆਣਾ ਪੁਰਾਣਾ, ਜਿਹਦੀ ਡੈਥ ਹੋ ਗਈ ਹੈ, ਤੇ ਇੱਕ ਸਨੀ ਦੇ ਗੋਲੀ ਵੱਜੀ ਹੈ। ਬਾਕੀ ਜਿਹੜਾ ਹੈਗਾ ਹੈ ਉਹ ਐਸਐਚਓ ਸਾਹਿਬ ਗਏ ਹੋਏ ਨੇ ਪਿੰਡ 'ਚ, ਉਹ ਵੈਰੀਫਾਈ ਕਰ ਰਹੇ ਨੇ ਕੀ ਗੱਲ ਹੈਗੀ ਹੈ। ਕੁਝ ਇਸ 'ਚ ਅਸੀਂ ਬੰਦੇ ਐਪਰੀਹੈਂਡ ਵੀ ਕੀਤੇ ਨੇ, ਉਹਨਾਂ ਬਾਰੇ ਹਜੇ ਨਹੀਂ ਦੱਸ ਸਕਦੇ ਕਿ ਉਹਨਾਂ ਦਾ ਕੀ ਹੈਗਾ ਤੇ ਡਿਟੇਲ 'ਚ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ, ਪਰਚਾ ਦਰਜ ਕਰਕੇ ਤੇ ਇੱਕ ਸੌ ਤਿੰਨ ਦਾ ਪਰਚਾ ਦਰਜ ਕਰਕੇ ਬਕਾਇਦਾ ਕਾਰਵਾਈ ਕੀਤੀ ਜਾਵੇ।
ਸਰ, ਮੌਤ ਵੀ ਹੋਈ ਹੈਗੀ ਕਿਸੇ ਦੀ?
ਹਾਂ, ਸੋ ਉਹ ਮੈਂ ਦੱਸਦਾ, ਸੁਖਪ੍ਰੀਤ ਸਿੰਘ ਦੀ ਮੌਤ ਹੋਈ ਹੈ ਜੀ।
ਸਰ, ਇਹ ਸੁਖਪ੍ਰੀਤ ਜਿਹੜਾ ਸੀਗਾ, ਇਹ ਕਿਹੜੇ ਗੁੱਟ ਵੱਲੋਂ ਸੀਗਾ?
ਇਹ ਇਹਨਾਂ ਵੱਲੋਂ, ਹਰਮਨ ਪਾਰਟੀ ਵੱਲੋਂ ਸੀਗਾ।
ਸਰ, ਇੱਕ ਨਿੱਜੀ ਚੈਨਲ ਤੇ ਇਹ ਵੀ ਕਿਹਾ ਗਿਆ ਕਿ ਉੱਥੇ ਤੀਹ ਤੋਂ ਚਾਲੀ ਗੋਲੀਆਂ ਚੱਲੀਆਂ ਹੈਗੀਆਂ, ਉਹ ਕੀ ਮੈਟਰ?
ਇਹ ਹਜੇ ਕਲੀਅਰ ਨਹੀਂ ਹੈਗਾ ਕਿੰਨੀਆਂ ਚੱਲੀਆਂ ਨੇ, ਪਰ ਜੋ ਸਾਨੂੰ ਪਤਾ ਲੱਗਿਆ ਵੀ ਗੋਲੀਆਂ ਹੋਈਆਂ, ਗੋਲੀਬਾਰੀ ਹੋਈ ਹੈ ਔਰ ਸਕਾਰਪੀਓ ਵਾਲਿਆਂ ਨੇ, ਜਿਨ੍ਹਾਂ ਦੀ ਕਾਲੇ ਰੰਗ ਦੀ ਸਕਾਰਪੀਓ ਸੀਗੀ ਤੇ ਉਹਦੇ ਨੰਬਰ ਤੇ ਮਿੱਟੀ ਲੱਗੀ ਹੋਈ ਸੀ, ਉਹ ਕਲੀਅਰ ਨਹੀਂ ਹੋ ਸਕਿਆ। ਉਹ ਅਸੀਂ ਵੈਰੀਫਾਈ ਮੋਗੇ ਤੋਂ ਹੀ ਪਤਾ ਕਰ ਰਹੇ ਹਾਂ, ਐਸਐਚਓ ਸਾਹਿਬ ਲੱਗੇ ਹੋਏ ਨੇ ਬੰਦੇ ਫੜਨ।
ਜਿਹੜਾ ਗੱਡੀ ਦੀ ਗੱਲ ਚੱਲੀ ਆ, ਉਹਦੇ ਤੇ ਇਹ ਵੀ ਸੁਣਨ ਚ ਆਇਆ ਵੀ ਜਿਹੜਾ ਪੁਲਿਸ ਦਾ ਸਟਿੱਕਰ ਲੱਗਾ ਸੀ।
ਇਹ ਮੇਰੇ ਮੇਰੇ ਧਿਆਨ 'ਚ ਨਹੀਂ ਆਇਆ, ਜੇ ਹੋਏਗਾ ਤਾਂ ਉਹ ਫੜਨੀ ਸਾਡੇ ਲਈ ਸੌਖੀ ਹੋ ਜਾਏਗੀ।
ਸਰ, ਪਹਿਲਾਂ ਵੀ ਕੱਲ ਵੀ ਇੱਥੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਅ, ਅੱਜ ਫੇਰ ਇਹ ਵਾਰਦਾਤ ਹੋਈ ਹੈਗੀ ਆ। ਕੀ ਪਿਛਲੇ ਮਾਮਲਿਆਂ ਦੇ ਵਿੱਚ ਕੋਈ ਜਾਣਕਾਰੀ ਹੈ ਤੁਹਾਡੇ ਕੋਲ, ਜਿਹੜਾ ਅਪਡੇਟ ਕੀ ਹੈਗੀ?
ਪਿਛਲੇ ਜਿਹੜਾ ਮਾੜੀ ਮੁਸਤਫਾ 'ਚ ਗੋਲੀ ਚੱਲੀ ਸੀਗੀ ਜੀ, ਉਹਦੇ 'ਚ ਅਸੀਂ ਚਾਰ ਬੰਦੇ ਅਰੈਸਟ ਕਰ ਲਏ ਨੇ। ਸਾਨੂੰ ਕਲੀਅਰ ਹੋ ਗਿਆ ਹੈਗਾ ਕਿਨੇ, ਮੈਂ ਨਾਂ ਨਹੀਂ ਦੱਸਣਾ ਚਾਹੁੰਦਾ ਕਿਨੇ ਉਹ, ਕਿਹੜਾ ਬੰਦਾ ਉਹਦੇ ਪਿੱਛੇ ਹੈਗਾ, ਉਹ ਹਾਲ ਦੀ ਘੜੀ ਨਹੀਂ ਦੱਸ ਰਹੇ, ਪਰ ਚਾਰ ਬੰਦੇ ਅਸੀਂ ਉਸ ਅਰੈਸਟ ਪਾ ਲਏ ਹੈਗੇ।
ਲੇਟੈਸਟ ਨਿਊਜ਼ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੀ ਲੇਟੈਸਟ ਵੀਡੀਓ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਦਬਾਉਣਾ ਨਾ ਭੁੱਲਿਓ।